ਪਾਸੇ ਹੋ ਜਾ ਹੁਣ,
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ।
ਗੱਡੀਆਂ ਤੋਰੋ।
ਸੋ ਅਸੀਂ ਤਹਿਸੀਲ ਰੋਡ ਜਗਰਾਉਂ ਦੇ ਵਿੱਚ ਖੜੇ ਹਾਂ ਜੀ, ਜਿੱਥੇ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਚੱਲ ਰਹੀ ਆ
ਨਾਨਕਸਰ ਜਾਣ ਵਾਸਤੇ ਭਾਈ ਫ੍ਰੀ ਗੱਡੀਆਂ ਲੱਗੀਆਂ ਹੋਈਆਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਰਸੀ ਤੇ ਫ੍ਰੀ ਗੱਡੀਆਂ ਜਾ ਰਹੀਆਂ ਜੀ ਹਰ ਸਾਲ ਦੀ ਤਰ੍ਹਾਂ।
ਤੇ ਉਸ ਦੇ ਸੰਬੰਧ ਵਿੱਚ ਜਿੰਨੀ ਵੀ ਇੱਥੇ
ਪੁਲ ਦੇ ਥੱਲੇ ਉਧਰ ਬੋਲਿਆ ਅੱਗੇ, ਉਧਰ ਦੇਖ ਉਧਰ।
ਸੋ ਤੁਸੀਂ ਦੇਖ ਸਕਦੇ ਹੋ ਗੱਡੀਆਂ ਦੇ ਵਿੱਚ ਜਿੰਨੇ ਵੀ ਨੌਜਵਾਨ ਹੈਗੇ ਆ, ਫ੍ਰੀ ਸੇਵਾ ਦਾ ਸਟਿੱਕਰ ਲਗਾ ਕੇ ਇੱਥੋਂ ਸਵਾਰੀ ਜਿਹੜੀ ਜਾਂਦੇ ਆ ਲੈ ਕੇ ਇਹਨਾਂ ਨੂੰ ਨਾਨਕਸਰ ਛੱਡਿਆ ਜਾਂਦਾ ਵਾ।
ਉਹ ਗੱਡੀ ਵਾਲਾ ਬਾਈ ਕਿੱਥੇ ਆ? ਜਾ ਵੀ ਇੱਧਰ। ਪਾਣੀ ਟੈਂਕੀ ਵਾਲਾ ਬਾਈ ਕਿੱਥੇ ਆ?
ਨਾਨਕਸਰ ਤੋਂ ਬਾਅਦ ਚ ਉਹਨਾਂ ਨੂੰ ਵਾਪਸ ਜਗਰਾਉਂ ਪੁਲ ਦੇ ਥੱਲੇ ਛੱਡਿਆ ਜਾਂਦਾ ਵਾ। ਸੋ ਬਹੁਤ ਸੰਗਤ ਵੀ ਆਉਂਦੀ ਆ ਆਸੇ ਪਾਸੇ।
ਨਾਨਕਸਰ ਜਾਨਸਰ ਵਾਸਤੇ ਭਾਈ ਗੱਡੀਆਂ ਲੱਗੀਆਂ ਹੋਈਆਂ, ਸੇਵਾਦਾਰੋ ਅੱਗੇ ਕਰਾਈ ਚਲੋ ਗੱਡੀਆਂ। ਮਾੜੀ ਗੱਲ ਇਹ ਸੁਣਦੇ ਨਹੀਂ। ਨਾਨਕਸਰ ਵਾਸਤੇ ਭਾਈ ਫ੍ਰੀ ਸੇਵਾ ਗੱਡੀਆਂ ਲੱਗੀਆਂ ਹੋਈਆਂ ਪੁਲ ਦੇ ਥੱਲੇ। ਹਰ ਸਾਲ ਦੀ ਤਰ੍ਹਾਂ ਭਾਈ ਗੱਡੀਆਂ ਜਾ ਰਹੀਆਂ ਨਾਨਕਸਰ, ਫ੍ਰੀ ਸੇਵਾ ਲੱਗੀਆਂ ਹੋਈਆਂ ਭਾਈ। ਨਾਨਕਸਰ ਨਾਨਕਸਰ ਜਾਣ ਵਾਸਤੇ ਭਾਈ ਗੱਡੀਆਂ 'ਚ ਬੈਠੀ ਚਲੋ, ਗੱਡੀਆਂ ਅੱਗੇ ਕਰਾਓ ਭਾਈ।
ਸੋ ਸਮੂਹ ਟਰੱਕ ਯੂਨੀਅਨ ਜਗਰਾਉਂ ਵੱਲੋਂ ਵੀ ਇੱਥੇ ਹਰ ਸਾਲ ਦੀ ਤਰ੍ਹਾਂ ਇੱਕ ਲੰਗਰ ਦਾ ਆਯੋਜਿਤ ਕੀਤਾ ਜਾਂਦਾ ਵਾ ਜੀ। ਸੋ ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਸਟਿੱਕਰ ਲਗਾ ਕੇ ਪਿਛਲੇ ਪਾਸੇ ਗੱਡੀਆਂ ਦੇ ਉੱਤੇ ਮੂਹਰੇ ਫ੍ਰੀ ਸੇਵਾ ਦਾ ਸਟਿੱਕਰ ਲਗਾ ਕੇ ਇਹ ਗੱਡੀਆਂ ਵਾਲੇ ਵੀਰ ਜਿਹੜੇ ਵੀ ਪ੍ਰਾਈਵੇਟ ਗੱਡੀਆਂ ਜਾਂ ਜਿਹੜੇ ਟੈਕਸੀ ਗੱਡੀਆਂ ਚੱਲਦੀਆਂ ਵਾ, ਉਹ ਵੀ ਇੱਥੇ ਆਪਣੀਆਂ ਗੱਡੀਆਂ ਲਾ ਕੇ ਫ੍ਰੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ।
ਨਾਨਕਸਰ ਬਈ ਨਾਨਕਸਰ, ਉਹ ਲੈਣ ਦੀ ਰੱਖਿਓ ਗੱਡੀ ਇੱਕ ਬੜੀ ਲੈਣ ਦੀ।
ਸੋ ਤਹਿਸੀਲ ਰੋਡ ਜਗਰਾਉਂ ਦੇ ਵਿੱਚ ਰੁਕੇ ਹਾਂ ਜੀ, ਖੜੇ ਹਾਂ ਜੀ ਅਸੀਂ।
ਬੜੇ ਦੂਰੋਂ ਵੀ ਜਾਂਦੇ ਆ, ਮੋਟਰਸਾਈਕਲ ਆ ਗਿਆ ਬਈ ਇਹਦਾ ਚਲੋ ਆ ਜਾਓ ਹੁਣ ਪਾਣੀ।
ਸੋ ਜਿੱਥੇ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਿਆਸੀਵੀਂ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਅੱਜ ਇੱਥੋਂ ਫ੍ਰੀ ਸੇਵਾ ਗੱਡੀਆਂ ਜਾਂਦੀਆਂ ਵਾ।
ਨਾਨਕਸਰ ਨਾਨਕਸਰ ਜਾਣ ਵਾਸਤੇ ਭਾਈ ਗੱਡੀਆਂ ਲੱਗੀਆਂ ਹੋਈਆਂ ਫ੍ਰੀ ਸੇਵਾ, ਪੁਲ ਦੇ ਥੱਲੇ ਖੜੀਆਂ ਭਾਈ।
ਸੋ ਇਸ ਤੋਂ ਬਾਅਦ ਚ ਚਾਹ ਤੇ ਪਕੌੜਿਆਂ ਦਾ ਲੰਗਰ ਵੀ ਇੱਥੇ ਤਿਆਰ ਆ ਜੀ ਕੁਛ ਟਾਈਮ ਬਾਅਦ ਚੋਂ। ਸੋ ਸਵੇਰੇ ਦਸ ਵਜੇ ਦੀਆਂ ਤਸਵੀਰਾਂ ਵਾ, ਦਸ ਵਜੇ ਤੋਂ ਬਾਅਦ ਚ ਇੱਥੇ ਚਾਹ ਪਕੌੜੇ ਤੇ ਹੋਰ ਵੀ ਲੰਗਰ ਲੱਗਣਗੇ।
ਨਾਨਕਸਰ ਜਾਣ ਵਾਸਤੇ ਭਾਈ ਫ੍ਰੀ ਸੇਵਾ ਲੱਗੀਆਂ ਗੱਡੀਆਂ।
ਸੋ ਸੇਵਾਦਾਰ ਵੀਰ ਲੱਗੇ ਹੋਏ ਆ, ਸੇਵਾ ਨਿਭਾ ਰਹੇ ਆ। ਸੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਬਰਸੀ ਦੇ ਸੰਬੰਧ ਵਿੱਚ ਹਰ ਇੱਕ ਸਾਲ ਦੀ ਤਰ੍ਹਾਂ ਇੱਥੇ ਲੰਗਰ ਲਗਾਇਆ ਜਾਂਦਾ ਜੀ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਹੋਰ ਵੀ ਇੱਕ ਜਗਰਾਉਂ ਸ਼ਹਿਰ ਤੇ ਆਸ-ਪਾਸ ਦੇ ਜਿੰਨੇ ਵੀਰ ਹੈਗੇ ਆ, ਉਹਨਾਂ ਵਾਸਤੇ ਇੱਕ ਸਪੈਸ਼ਲ ਆਫਰ ਆ ਜੀ ਇਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਬਿਆਸੀਵੀਂ ਬਰਸੀ ਨੂੰ ਸਮਰਪਿਤ ਸਨੀ ਪ੍ਰਦੂਸ਼ਣ ਸੈਂਟਰ ਚੈੱਕਅਪ ਵੱਲੋਂ ਫ੍ਰੀ ਪ੍ਰਦੂਸ਼ਣ ਚੈੱਕਅਪ ਸੈਂਟਰ। ਸੋ ਕਿਸੇ ਨੇ ਵੀ ਵੀਰ ਨੇ ਇੱਥੋਂ ਪੋਲਿਊਸ਼ਨ ਕਰਾਉਣਾ ਵਾ ਤੇ ਇੱਥੇ ਆ ਕੇ ਆਪਦਾ ਪੋਲਿਊਸ਼ਨ ਵੀ ਮੁਫਤ ਦੇ ਵਿੱਚ ਕਰਾ ਸਕਦੇ ਆ।
ਨਾਨਕਸਰ ਵੇ ਨਾਨਕਸਰ,
ਸੋ ਤੁਸੀਂ ਦੇਖ ਸਕਦੇ ਹੋ ਜਗਰਾਉਂ ਸ਼ਹਿਰ ਦੀਆਂ ਤਸਵੀਰਾਂ।
ਉਹ ਬਾਹਰ ਕੀ ਗੱਲ ਆ? ਇਹ ਕੀ ਕਹਿੰਦੇ ਆ? ਉਹ ਦੇਤੀ ਉਹਨਾਂ ਨੂੰ ਅੱਗੇ ਸਭ ਲੈ ਗਿਆ ਇਹ। तू तुझी बाबा जी चले जाओ, अभी उधर में चले जाओ, मिनटों की बात है। बस तो आप जाइए, उधर में नहीं है। आप गाड़ी गाड़ी की सेवा लगी है, हमारे गाड़ी में बैठो।
गाड़ी में बैठी है, गाड़ी में।
ਸੋ ਤੁਸੀਂ ਦੇਖ ਸਕਦੇ ਹੋ, ਬਾਹਰੋਂ ਵੀ ਸੰਗਤਾਂ ਆਉਂਦੀਆਂ ਵਾ, ਸ਼ਹਿਰੋਂ ਸੰਗਤਾਂ ਆਉਂਦੀਆਂ, ਪ੍ਰਸ਼ਾਦਾ ਪਾਣੀ ਜਿਹੜੇ ਲੈ ਕੇ ਜਾਂਦੇ ਆ। ਬੀਬੀਆਂ ਉੱਥੇ ਗੱਡੀ ਦੇ ਵਿੱਚ, ਆਟੋ ਦੇ ਵਿੱਚ, ਆਟੋ ਵਾਲਿਆਂ ਨੇ ਬਹੁਤ ਵੀਰਾਂ ਨੇ ਇੱਥੇ ਇਸ ਲੰਗਰ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿਵੇਂ ਸਵਾਰੀਆਂ ਆਉਂਦੀਆਂ ਵਾ ਤੇ ਉਸ ਤੋਂ ਬਾਅਦ ਚ ਇਹਨਾਂ ਨੂੰ ਉੱਥੇ ਨਾਨਕਸਰ ਛੱਡਿਆ ਜਾਂਦਾ ਵਾ, ਨਾਨਕਸਰ ਤੋਂ ਦੁਬਾਰੇ ਫੇਰ ਵਾਪਸ ਲਿਆਇਆ ਜਾਂਦਾ ਵਾ। ਸੋ ਤੁਸੀਂ ਦੇਖ ਸਕਦੇ ਹੋ ਜਗਰਾਉਂ ਸ਼ਹਿਰ ਦੀਆਂ ਤਸਵੀਰਾਂ। ਸੋ ਜਿੰਨੇ ਵੀ ਵੀਰ ਗੱਡੀਆਂ ਵਾਲੇ ਹੈਗੇ ਆ, ਚਾਹੇ ਉਹ ਟੈਕਸੀ ਪਰਮਿਟ ਪਾਇਆ, ਚਾਹੇ ਉਹਨਾਂ ਦੀ ਪ੍ਰਾਈਵੇਟ ਗੱਡੀਆਂ ਵਾ, ਹਰ ਇੱਕ ਸਾਲ ਦੀ ਸੇਵਾ ਬਹੁਤ ਸ਼ਰਧਾ ਪੂਰਵਕ ਭਾਵਨਾ ਦੇ ਨਾਲ ਇੱਥੇ ਕਰਦੇ ਆ। ਸੋ ਇਸ ਤੋਂ ਇਲਾਵਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਦੇ ਸਮਾਗਮ ਚੱਲ ਰਹੇ ਆ। ਸੋ ਕਿਸੇ ਵੀ ਵੀਰ ਨੂੰ ਅਸੀਂ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਵੀ ਉੱਚੀ ਆਵਾਜ਼ ਦੇ ਵਿੱਚ ਡੈਕ ਲਗਾ ਕੇ ਨਾ ਜਾਇਆ ਜਾਵੇ। ਸੋ ਸ਼ਰਧਾ ਭਾਵਨਾ ਦੇ ਨਾਲ ਹੀ ਜਾ ਕੇ ਉੱਥੇ ਮੱਥਾ ਟੇਕਿਆ ਜਾਵੇ, ਉੱਚੀ ਆਵਾਜ਼ ਦੇ ਵਿੱਚ ਸਪੀਕਰ ਲਗਾ ਕੇ ਨਾ ਜਾਇਆ ਜਾਵੇ। ਸੋ ਸਾਡੇ ਵੱਲੋਂ ਵੀ ਇੱਕ ਇਹੀ ਬੇਨਤੀ ਆ ਸਾਰੇ ਵੀਰਾਂ ਨੂੰ, ਆਸ-ਪਾਸ ਜਿਹੜੇ ਵੀ ਸਾਡੇ ਚੈਨਲ ਦੇ ਨਾਲ ਜੁੜਦੇ ਆ। ਸੋ ਤੁਸੀਂ ਦੇਖ ਸਕਦੇ ਹੋ ਜਗਰਾਉਂ ਸ਼ਹਿਰ ਦੇ ਮੇਨ ਚੌਂਕ ਦੀਆਂ ਤਸਵੀਰਾਂ।
ਨਾਨਕਸਰ ਨਾਨਕਸਰ ਜਾਣ ਵਾਸਤੇ ਭਾਈ ਫ੍ਰੀ ਸੇਵਾ।